ਸਿਰੈ ਸਿਰ ਧੰਦੇ ਲਾਇਆ। ਤੁਧ ਸੰਸਾਰ ਉਪਾਇਆ, ਸਿਰੈ ਸਿਰ ਜਿਤ ਮਿਲਿਐ ਪਰਮ ਗਤ ਪਾਇਆ। ਕੁਰਬਾਨ ਤੇਰੇ ਨਾਮ ਨੂੰ, ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ ਨਾਮ ਨੂੰ, ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ ਨਾਮ ਨੂੰ, ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ ਨਾਮ ਨੂੰ।
ਸਾਰਾ ਲੈ ਗੁਰੂ ਗ੍ਰੰਥ ਸਾਹਿਬ ਵਿੱਚ।
ਤੇਰੇ ਨਾਮ ਨੂੰ ਕੁਰਬਾਨ।
ਉਹ ਸਰੋਪਿਆਂ ਤੇ ਲੈ ਗਈ ਬਸ।
ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ।
ਬਸ ਇੰਨਾ ਹੀ ਰਹਿ, ਬਾਕੀਆਂ ਤੋਂ ਤੂੰ ਕਰਾਉਣਾ ਹੈ।
ਕੁਦਰਤ ਪਾਸਾ ਟਾਲ ਦਿਓ, ਕਰ ਕੁਦਰਤ ਪਾਸਾ ਟਾਲ ਦਿਓ, ਕਰ ਕੁਦਰਤ ਪਾਸਾ ਟਾਲ ਦਿਓ। ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ।
ਮੈਨੂੰ ਜੀ ਕੌਮ ਨੇ ਹੀ ਅਪਰੋਚ ਕੀਤਾ ਵੀ ਇਲੈਕਸ਼ਨ ਲੜਿਆ ਜਾਏ, ਤੇ ਬਹੁਤ ਮੇਰੇ ਕੋਲੇ ਘਰੇ ਵੀ ਬਹੁਤ ਆਏ ਹੈ ਤੇ ਫੋਨ ਵੀ ਬਹੁਤ ਆਏ ਹੈ, ਤੇ ਮੈਨੂੰ ਫਿਰ ਹੁਕਮ ਹੋਇਆ ਵੀ ਕੌਮ ਨੇ ਹੁਕਮ ਕੀਤਾ ਵੀ ਆਪ ਇਲੈਕਸ਼ਨ ਲੜੋ। ਜਿਹੜਾ ਸਭ ਤੋਂ ਪਹਿਲਾ ਮੁੱਦਾ ਉਹ ਤਾਂ ਹੈ ਜੀ ਨਸ਼ਿਆਂ ਦਾ। ਬਈ ਮੈਂ ਚਾਹੁੰਦਾ ਮੈਂ ਪੰਜਾਬ ਦੇ ਮੁੰਡਿਆਂ ਨੂੰ, ਯੂਥ ਨੂੰ, ਜਵਾਨੀ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਤੇ ਅੰਮ੍ਰਿਤਪਾਨ ਕਰਾਇਆ ਜਾਵੇ, ਅੰਮ੍ਰਿਤ ਗੁਰੂ ਦੀ ਦਾਤ ਬਖਸ਼ ਦਿੱਤੀ ਜਾਵੇ ਇਹਨਾਂ ਨੂੰ, ਵੀ ਗੁਰੂ ਦੇ ਲੜ ਲਾਇਆ ਜਾਵੇ। ਸਭ ਤੋਂ ਪਹਿਲਾਂ ਤਾਂ ਮੇਰਾ ਮਤਲਬ ਮਨ ਦਾ ਵਿਚਾਰ ਇਹੀ ਹੈ, ਕਿਉਂਕਿ ਦੇਖੋ ਜੀ ਹਰੇਕ ਰੋਜ਼ ਪੰਜ ਪੰਜ ਸੱਤ ਸੱਤ ਜਵਾਨ ਮੁੰਡੇ ਮਰਦੇ ਹੈ, ਤੇ ਇਹ ਤਾਂ ਜਿਨ੍ਹਾਂ ਦੇ ਮਰਦੇ ਆ ਉਹਨਾਂ ਨੂੰ ਹੀ ਪਤਾ ਜੀ ਬਈ ਕਿ ਕੀ ਹਾਲ ਹੁੰਦਾ। ਦੇਖੋ ਜੀ, ਜਿਹੜੀਆਂ ਉਹ ਪਾਰਟੀਆਂ ਦੇ ਕੈਂਡੀਡੇਟ ਹੈ ਉਹ ਰਾਜ ਕਰਕੇ ਚਲੇ ਗਏ ਹੈ ਇਸ ਮੁੱਦੇ ਤੇ, ਤੇ ਉਹਨਾਂ ਨੇ ਹੱਲ ਨਹੀਂ ਕੱਢਿਆ।
ਤੇ ਜੇ ਸੰਗਤ ਦੇਖੋ, ਜਿਹੜਾ ਸਾਡਾ ਪਰਿਵਾਰਕ ਪਿਛੋਕੜ ਹੈ, ਜੇ ਅਸੀਂ ਸਿੱਖ ਕੌਮ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਹੀ ਨਾ ਦਵਾ ਸਕੇ, ਫਿਰ ਇਸ ਤੋਂ ਮਾੜੀ ਗੱਲ ਤਾਂ ਸਾਡੇ ਵਾਸਤੇ, ਪਰਿਵਾਰ ਵਾਸਤੇ ਹੋ ਨਹੀਂ ਸਕਦੀ। ਸਾਡੀ ਫੈਮਿਲੀ ਨੇ, ਸਾਡੇ ਪਿਤਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ, ਅਕਾਲ ਤਖਤ ਸਾਹਿਬ ਵਾਸਤੇ ਹੀ ਕੁਰਬਾਨੀ ਦਿੱਤੀ ਹੈ। ਤੇ ਜੇ ਮੈਂ ਉਹੀ ਸਿਧਾਂਤ ਨੂੰ ਛੱਡ ਕੇ ਪਿੱਛੇ ਹਟ ਗਿਆ ਤੇ ਫਿਰ ਤਾਂ ਮੇਰੇ ਵਾਸਤੇ ਬਹੁਤ ਮਾੜੀ ਗੱਲ ਹੈ ਜੀ। ਮੈਂ ਸ਼ੁਰੂਆਤ ਕੀਤੀ ਹੈ ਪਿੰਡ ਰੋਡੇ ਤੋਂ, ਜਨਮ ਸਥਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਮੇਰੇ ਨਾਲ ਉਹਨਾਂ ਦੇ ਭਾਣਜੇ ਭਤੀਜੇ ਸਰਦਾਰ ਜਸਵੀਰ ਸਿੰਘ ਰੋਡੇ ਤੇ ਆਪਣੇ ਸਤਵੰਤ ਸਿੰਘ ਦੇ ਭਤੀਜੇ ਸੁਖਵਿੰਦਰ ਸਿੰਘ ਅਗਵਾਨ, ਆ ਕੇਹਰ ਸਿੰਘ ਦੇ ਭਤੀਜੇ ਹੈ,
ਪੁੱਤਰ
ਕੇਹਰ ਸਿੰਘ ਦੇ ਪੁੱਤਰ ਹੈ ਸਤਵੰਤ ਸਿੰਘ, ਤੇ ਹੋਰ ਬਹੁਤ ਹੈ ਜੀ, ਮਤਲਬ ਸਾਰੇ ਦਲੇਰ ਸਿੰਘ ਹੋ ਗਏ, ਡੋਡ ਹੋ ਗਏ, ਆਪਣਾ ਬਲਵਿੰਦਰ ਸਿੰਘ ਹੋ ਗਏ ਤੇ ਹੋਰ ਬਹੁਤ ਹੈ ਜੀ।
ਦਲੇਰ ਸਿੰਘ ਡੋਡ।
ਇਹ ਸਾਰੇ ਸੱਜਣ ਮਿੱਤਰ। ਟੱਕਰ ਤਾਂ ਵੈਸੇ ਸਾਡੀ ਕਿਸੇ ਨਾਲ ਹੈ ਹੀ ਨਹੀਂ। ਅਸੀਂ ਦੇਖਦੇ ਹਾਂ ਜੀ ਸਾਰੇ ਪਾਸੇ ਕੋਈ ਵੀ ਇਹੋ ਜਿਹਾ ਕੈਂਡੀਡੇਟ ਨਹੀਂ ਹੈ ਜਿਹਦਾ ਪਿੰਡਾਂ 'ਚ ਵਿਰੋਧ ਨਹੀਂ ਹੋ ਰਿਹਾ। ਨਾਲੇ ਜੀ ਉੱਧਰ ਜਿਹੜੇ ਕੈਂਡੀਡੇਟ ਹੈਗੇ ਆ, ਨੱਚਣ ਗਾਉਣ ਵਾਲੇ ਕੈਂਡੀਡੇਟ ਹੈ, ਇਹਨਾਂ ਦੀ ਸਰਕਾਰ ਬਣਾ ਕੇ ਪਹਿਲਾਂ ਦੇਖ ਹੀ ਲਈ ਹੈ ਲੋਕਾਂ ਨੇ ਤੇ ਪੰਜਾਬ ਦੇ ਲੋਕਾਂ ਨੇ। ਹੁਣ ਵੀ ਇਹਨਾਂ ਦੀ ਸਰਕਾਰ ਚੱਲਦੀ ਪਈ ਆ, ਕੋਈ ਅਚੀਵਮੈਂਟ ਨਹੀਂ ਹੈ ਮੇਰੇ ਹਿਸਾਬ ਨਾਲ ਸਰਕਾਰ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਫਖਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਉਸ ਸਮੇਂ ਦੀ ਹਕੂਮਤ ਦੀ, ਕੇਂਦਰ ਦੀ ਸਰਕਾਰ ਇੰਦਰਾ ਗਾਂਧੀ ਨੇ ਸਿੱਖਾਂ ਦਾ ਦਿਲ ਜਿਗਰ ਹਰਮੰਦਰ ਨੂੰ ਢਹਿ ਢੇਰੀ ਕੀਤਾ, ਉਸ ਦੇ ਨਾਲ 36 ਹੋਰ ਗੁਰਦੁਆਰੇ ਨੂੰ ਤਹਿਸ ਨਹਿਸ ਕੀਤਾ। ਉਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਇਹਨਾਂ ਸਿੰਘਾਂ ਨੇ ਸਿੱਖ ਰੀਤੀ ਰਿਵਾਜਾਂ ਮੁਤਾਬਕ ਜੋ ਸਿੱਖਾਂ ਦਾ ਇਤਿਹਾਸ ਜੋ ਚੜ੍ਹ ਕੇ ਆਇਆ ਉਹਨੂੰ ਬਖਸ਼ਦੇ ਨਹੀਂ, 153 ਦਿਨ ਵਾਲਾ ਇਤਿਹਾਸ ਮੁੜ ਸੁਰਜੀਤ ਕੀਤਾ, ਜੋ ਅੱਜ ਵਿਸ਼ੇਸ਼ ਤੌਰ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਜਿਨ੍ਹਾਂ ਨੇ ਸੰਘਰਸ਼ ਆਰੰਭਿਆ ਸੀ, ਅੱਜ ਉਹਨਾਂ ਦੇ ਜਨਮ ਸਥਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਰੋਡੇ, ਉਸ ਜਨਮ ਸਥਾਨ ਤੋਂ ਉਹਨਾਂ ਦੇ ਭਤੀਜੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਹਮਾਇਤ ਤੇ ਡਟ ਕੇ ਖੜੀਆਂ ਨੇ।